ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਦੀ ਸੋਚ ਤੇ, ਗੁਰਮੀਤ ਬਾਈ ਦੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੰਤਰੀ ਹਰਪਾਲ ਸਿੰਘ ਚੀਮਾ ਜਿੰਦਾਬਾਦ! ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿੰਦਾਬਾਦ!
ਨੇ ਸਾਡੇ ਕੌਹਰੀਆਂ ਇੱਕ ਨਿੱਕਾ ਜਿਹਾ ਪਿੰਡ ਹੈ ਜਿੱਥੇ ਤਿੰਨ ਹਜ਼ਾਰ ਵੋਟ ਹੈ। ਉੱਥੇ ਸਾਡੇ ਸਰਕਾਰ ਨੇ ਘੱਟੋ ਘੱਟ ਅਹ, ਗਿਆਰਾਂ ਕਰੋੜ ਰੁਪਇਆ ਲਾ ਕੇ ਸਾਡੇ ਹਸਪਤਾਲ ਬਣਨ ਜਾ ਰਿਹਾ ਹੈ।
ਬਾਕੀ ਉਮੀਦਵਾਰ ਸੀਗੇ, ਟਫ ਸੀ ਮੁਕਾਬਲਾ। ਇਸ ਵਾਰ ਪਿੰਡ ਦੇ ਵਿੱਚ ਜਾਂ ਬਾਕੀ ਇਲਾਕੇ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਜਿਹੜੀ ਫਾਈਟ ਹੈਗੀ ਉਹ ਦੇਖਣ ਨੂੰ ਮਿਲੀ ਹੈ ਪਹਿਲਾਂ?
ਉਮੀਦਵਾਰ ਜਿਹੜੇ ਬਿਨਾਂ ਗੱਲ ਤੋਂ ਉਤਾਰੇ ਗਏ, ਚਾਹੇ ਖਹਿਰਾ ਲਾ ਲਓ, ਸਿਮਰਨਜੀਤ ਮਾਨ ਲਾ ਲਓ, ਚਾਹੇ ਹੋਰ ਵੀ ਬਹੁਤ ਸਾਰੇ ਚਿਹਰੇ ਨੇ ਜਿਹੜੇ ਜਿਨ੍ਹਾਂ ਨੇ ਲੋਕਾਂ ਨੂੰ ਭੜਕਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ।
ਲੱਗਦੀਆਂ ਨੇ ਫਿਰ ਜਿਹੜੀਆਂ ਨੀਤੀਆਂ ਨੇਗੀਆਂ ਆਮ ਆਦਮੀ ਪਾਰਟੀ ਸਰਕਾਰ ਦੀਆਂ?
ਨੀਤੀਆਂ ਸਾਫ਼ ਨੇ ਜੀ ਇਹਨਾਂ ਦੀਆਂ ਲੋਕਾਂ ਦੇ ਵਾਸਤੇ।
ਵੋਟਾਂ ਫਿਰ ਪਾਤੀਆਂ ਐਤਕੀ ਪੂਰੀਆਂ, ਸੰਦੂਖੜੀਆਂ ਭਰਤੀਆਂ,
ਹਾਂਜੀ, ਵੋਟਾਂ ਵਾਸਤੇ ਭਰਤੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਹੁਣ ਤਾਂ ਖੁੱਲ ਗਈਆਂ ਸੰਦੂਖੜੀਆਂ। ਸੋ
ਦੋ ਸਾਲ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਭਜਾਇਆ ਸੀਗਾ ਵੀ ਇਹ ਕੰਮ ਕਰਨਗੇ ਜੀ, ਪਰ ਉਹਨਾਂ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਵਿੱਚ ਵੀ ਆ ਕੇ ਨਹੀਂ ਦੇਖਿਆ ਜੀ, ਨਾ ਕੋਈ ਉਹਨਾਂ ਨੇ ਕੰਮ ਕੀਤਾ ਜੀ। ਤੇ।
ਲੋਕ ਸਭਾ ਦੇ ਨਤੀਜਿਆਂ ਦਾ ਰੁਝਾਨ ਨੇਗੇ ਉਹ ਆਉਣੇ ਸ਼ੁਰੂ ਹੋ ਗਏ। ਕਾਫੀ ਸਾਰੀ ਜਿਹੜੀ ਵੱਡੀ ਲੀਡ ਹੈਗੀ ਕਾਫੀ ਉਮੀਦਵਾਰਾਂ ਨੇ ਉਹ ਪ੍ਰਾਪਤ ਕੀਤੀ ਹੈ, ਭਾਵੇਂ ਕਿ ਜਿੱਤ ਅਜੇ ਹੋਣੀ ਬਾਕੀ ਹੈ ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਪਰ ਜਿਹੜੀ ਅ, ਸੰਗਰੂਰ ਲੋਕ ਸਭਾ ਹਲਕਾ ਦੀ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜੱਦੀ ਜ਼ਿਲ੍ਹਾ ਜਿਹੜਾ, ਜਿਵੇਂ ਰਾਜਧਾਨੀ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਦੀ ਇਹ ਰਾਜਧਾਨੀ ਹੈ। ਸੋ ਇਸ ਸੀਟ ਤੋਂ ਗੁਰਮੀਤ ਸਿੰਘ ਮੀਤ ਹੇਅਰ ਜੋ ਅ, ਮੰਤਰੀ ਸੀ, ਕੈਬਨਿਟ ਮੰਤਰੀ, ਉਹਨਾਂ ਨੇ ਇੱਕ ਵੱਡੀ ਲੀਡ ਜਿਹੜੀ ਉਹ ਪ੍ਰਾਪਤ ਕੀਤੀ ਹੈਗੀ। ਜਿੱਤ ਦਾ ਐਲਾਨ ਹੀ ਹੋਣਾ ਬਾਕੀ ਹੈ, ਲਗਭਗ ਜਿਹੜੀ ਜਿੱਤ ਹੈਗੀ ਉਹ ਤੈਅ ਹੈ, ਜਿਸ ਦੀ ਮੈਂ ਕੈਮਰਾਮੈਨ ਨੂੰ ਕਹੂੰ ਇੱਧਰ ਦਿਖਾਓ, ਜਿਸ ਦੀ ਖੁਸ਼ੀ ਵਜੋਂ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰ, ਵਰਕਰ, ਲੀਡਰ ਪਿੰਡ ਕੌਹਰੀਆਂ ਵਿੱਚ ਇਕੱਠੇ ਹੋ ਕੇ ਮਤਲਬ ਜਿੱਤ ਦਾ ਜਿਹੜਾ ਜਸ਼ਨ ਮਨਾ ਰਹੇ ਸੀ। ਭਾਵੇਂ ਕਿ ਜਿਵੇਂ ਅਕਾਲ ਤਖਤ ਤੋਂ ਵੀ ਹੁਕਮ ਹੋਇਆ ਹੈਗਾ ਵੀ ਜਿਹੜਾ ਅ, ਜਿੱਤ ਦੇ ਜਸ਼ਨ ਨੇਗੇ ਉਹ ਲੱਡੂ ਵਗੈਰਾ ਨਾਲ ਨਹੀਂ ਮਨਾਉਣੇ, ਕਿਉਂਕਿ ਸ਼ਹੀਦੀ ਦਿਹਾੜਾ ਜਿਹੜਾ ਇੱਕ ਤਰ੍ਹਾਂ ਨਾਲ ਉਹ ਚੱਲ ਰਿਹਾ ਜੂਨ ਦਾ, ਪਰ ਫਿਰ ਵੀ ਜਿਹੜਾ ਵਰਕਰਾਂ ਦੇ ਵਿੱਚ ਉਤਸ਼ਾਹ ਹੈਗਾ ਉਹ ਦੇਖਣ ਨੂੰ ਮਿਲਦਾ ਹੈ। ਆਪਾਂ ਗੱਲ ਕਰਾਉਂਦੇ ਹਾਂ ਤੁਹਾਡੀ ਵਰਕਰਾਂ ਨਾਲ ਵੀ ਕਿਸ ਤਰ੍ਹਾਂ ਦਾ ਜਿਹੜਾ ਅ, ਜਿੱਤ ਹੈਗੀ ਕਿਵੇਂ ਦੇਖਦੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ? ਆਹ ਫੜ ਲਓ ਹੱਥ ਨੂੰ।
ਮੇਰਾ ਨਾਮ ਮੇਰਾ ਨਾਮ ਰਾਜਪਾਲ ਸਿੰਘ ਜੀ।
ਕਿਵੇਂ ਲੱਗਦਾ ਤੁਹਾਨੂੰ ਜਿਹੜੀ ਇਹ ਜਿੱਤ ਹੈਗੀ ਕਿਸ ਤਰ੍ਹਾਂ ਦੀ, ਕਿਉਂਕਿ ਅ, ਕਾਫੀ ਸਾਰਾ ਜਿਹੜਾ ਮੁਕਾਬਲਾ ਸੀ ਸ਼ੁਰੂ ਚ ਆਪਾਂ ਦੇਖਦੇ ਤੇ ਸਿਮਰਨਜੀਤ ਮਾਨ ਸਿੰਘ ਨਾਲ ਸੀਗਾ, ਸੁਖਪਾਲ ਸਿੰਘ ਖਹਿਰਾ ਨਾਲ ਸੀ, ਬੀਜੇਪੀ ਦਾ ਵੀ ਜਿਹੜੀ ਇੱਕ ਤਕੜੀ ਫਾਈਟ ਸੀ, ਐਡੀ ਵੱਡੀ ਜਿੱਤ ਦੀ ਆਸ ਹੈਗੀ ਸੀ ਜਿੰਨੀ ਹੋਈ ਹੈ?
ਇਹ ਜਿੱਤ ਦੀ ਜੀ ਮੰਨ ਲਓ ਪਹਿਲਾਂ ਸਭ ਦਾ ਧੰਨਵਾਦ ਕਰਦੇ ਹਾਂ ਅਸੀਂ ਪਿੰਡ ਕੌਹਰੀਆਂ ਦਾ ਤੇ ਸੰਗਰੂਰ ਜ਼ਿਲ੍ਹਿਆਂ ਦਾ, ਸਾਡੇ ਦਿੜਬੇ ਹਲਕਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ ਮੀਤ ਹੇਅਰ ਜੀ ਨੂੰ ਵੱਡੀ ਲੀਡ ਦਵਾ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀਆਂ ਵੋਟਾਂ ਨੇ ਆਪਾਂ ਕਹਿ ਦਈਏ ਇਹ ਵਿਕਾਸ ਦੇ ਨਾਂ ਤੇ ਪਈਆਂ ਨੇ। ਸਾਡੇ ਕੌਹਰੀਆਂ ਇੱਕ ਨਿੱਕਾ ਜਿਹਾ ਪਿੰਡ ਹੈ ਜਿੱਥੇ ਤਿੰਨ ਹਜ਼ਾਰ ਵੋਟ ਹੈ। ਉੱਥੇ ਸਾਡੇ ਸਰਕਾਰ ਨੇ ਘੱਟੋ ਘੱਟ ਅਹ, ਗਿਆਰਾਂ ਕਰੋੜ ਰੁਪਇਆ ਲਾ ਕੇ ਸਾਡੇ ਹਸਪਤਾਲ ਬਣਨ ਜਾ ਰਿਹਾ ਹੈ, ਜੋ ਸਾਰੇ ਲੋਕਾਂ ਨੂੰ ਪਚਾਸੀ ਪਿੰਡਾਂ ਦੇ ਉਹ ਨਾਲ ਲੋਕਾਂ ਨੂੰ ਸਹੂਲਤਾਂ ਦੇਊਗਾ। ਸਾਡੇ ਐਸਸੀ ਲੋਕਾਂ ਵਾਸਤੇ ਜਾਂ ਸਾਰੇ ਹਲ- ਪਚਾਸੀ ਪਿੰਡਾਂ ਵਾਸਤੇ ਬਹੁਤ ਵੱਡੀ ਮੰਨ ਲਓ ਉਹ ਸਹੂਲਤ ਹੈ ਜੀ।
ਅਹ ਮਤਲਬ ਅਹ ਜਿਹੜਾ ਆਪਾਂ ਬਾਕੀ ਉਮੀਦਵਾਰ ਸੀਗੇ, ਟਫ ਸੀ ਮੁਕਾਬਲਾ ਇਸ ਵਾਰ ਪਿੰਡ ਦੇ ਵਿੱਚ ਜਾਂ ਬਾਕੀ ਇਲਾਕੇ ਦੇ ਵਿੱਚ, ਤੁਹਾਨੂੰ ਕਿਸ ਤਰ੍ਹਾਂ ਦੀ ਜਿਹੜੀ ਫਾਈਟ ਹੈਗੀ ਉਹ ਦੇਖਣ ਨੂੰ ਮਿਲੀ ਹੈ ਪਹਿਲਾਂ?
ਫਾਈਟ ਜੀ ਮੰਨ ਲਓ ਜੋ- ਆਹ ਵੋਟਾਂ ਤਾਂ ਸਾਰੀਆਂ ਮੰਨ ਲਓ ਸਰਕਾਰ ਦੇ ਕੰਮਾਂ ਨੂੰ ਪਈਆਂ ਨੇ। ਜੋ ਆਪਾਂ ਸਿਮਰਨਜੀਤ ਮਾਨ ਕਹਿ ਲਈਏ ਜਾਂ ਮੰਨ ਲਓ ਆਪਾਂ ਖੈਰੇ ਨੂੰ ਕਹਿ ਲਈਏ, ਉਹ ਪੈਰਾਸੂਟ ਰਾਹੀਂ ਲਾਹੇ ਹੋਏ ਉਮੀਦਵਾਰ ਸੀਗੇ। ਉਹ ਕੋਈ ਸਾਡੇ ਜ਼ਿਲ੍ਹੇ 'ਚ ਕੋਈ ਕੰਮ ਨਹੀਂ ਕਰਿਆ, ਕਿਸੇ ਲੋਕਾਂ ਦੇ ਘਰੇ ਆਏ ਨਹੀਂ, ਗਏ ਨਹੀਂ, ਕਿਸੇ ਨਾਲ ਨਹੀਂ ਖੜੇ ਹੈਗੇ। ਉਹ ਪੈਰਾਸੂਟ ਰਾਹੀਂ ਉਤਰੇ ਹੋਏ ਉਮੀਦਵਾਰ ਤੇ ਉਹਨਾਂ ਤੋਂ ਸਾਡੇ ਲੋਕਾਂ ਨੂੰ ਕੋਈ ਉਮੀਦ ਨਹੀਂ ਸੀ।
ਸੋ ਸਾਡੇ ਨਾਲ ਅ, ਮੈਡਮ ਸੀਗੇ ਇਸਤਰੀ ਵਿੰਗ ਤੋਂ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਮੈਡਮ ਜੀ, ਕਿਸ ਤਰ੍ਹਾਂ ਲੱਗਦੀ ਜਿਹੜੀ ਜਿੱਤ ਹੈਗੀ ਇਹ, ਕੀ ਆਸ ਹੈਗੀ ਸੀਗੀ ਇੰਨੀ ਵੱਡੀ ਜਿੱਤ ਦੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਔਰ ਹਲਕਾ ਦਿੜਬਾ ਦੇ ਵਿੱਚ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨੇ ਵਿਕਾਸ ਕੀਤੇ ਔਰ ਇਸ ਵਿਕਾਸ ਨੂੰ ਦੇਖਦੇ ਹੋਏ ਲੋਕਾਂ ਨੇ ਜਿਹੜੀ ਐਡੀ ਵੱਡੀ ਲੀਡ ਦੇ ਨਾਲ ਮੀਤ ਹੇਅਰ ਜੀ ਨੂੰ ਫਤਵਾ ਦਿੱਤਾ, ਵੋਟਾਂ ਦਿੱਤੀਆਂ ਨੇ। ਔਰ ਇਹ ਸਿਰਫ ਇਹੀ ਚੀਜ਼ ਹੈ ਕਿ ਜਦੋਂ ਦੋ ਸਾਲਾਂ ਤੋਂ ਸਰਕਾਰ ਆਈ ਹੈ ਤਾਂ ਸਰਕਾਰ ਨੇ ਬਹੁਤ ਸਾਰੇ ਕੰਮ ਨੇ ਜਿਹੜੇ ਲੋਕਾਂ ਦੇ ਹਿੱਤਾਂ ਦੇ ਲਈ ਕੀਤੇ, ਲੋਕਾਂ ਦੇ ਵਿਕਾਸ ਲਈ ਕੀਤੇ। ਔਰ ਇਹਦੇ ਵਿੱਚ ਜੇ ਅਸੀਂ ਦੇਖੀਏ ਕਿ ਬਹੁਤ ਸਾਰੇ ਉਮੀਦਵਾਰ ਜਿਹੜੇ ਬਿਨਾਂ ਗੱਲ ਤੋਂ ਉਤਾਰੇ ਗਏ, ਚਾਹੇ ਖਹਿਰਾ ਲਾ ਲਓ, ਸਿਮਰਨਜੀਤ ਮਾਨ ਲਾ ਲਓ, ਚਾਹੇ ਹੋਰ ਵੀ ਬਹੁਤ ਸਾਰੇ ਚਿਹਰੇ ਨੇ ਜਿਹੜੇ ਜਿਨ੍ਹਾਂ ਨੇ ਲੋਕਾਂ ਨੂੰ ਭੜਕਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਜਿਹੜਾ ਮੇਨ ਮਕਸਦ ਜਿਹੜਾ ਲੋਕਾਂ ਨੇ ਦੇਖਿਆ ਕਿ ਇਸ ਟਾਈਮ ਦੀ ਸਰਕਾਰ ਹੈ, ਜਿਹੜੀ ਮੌਜੂਦਾ ਸਰਕਾਰ ਹੈ, ਜਾਂ ਜਿਵੇਂ ਹਰਪਾਲ ਸਿੰਘ ਚੀਮਾ ਜੀ ਨੇ ਵਿੱਤ ਮੰਤਰੀ, ਉਹ ਜੋ ਆਪਣੇ ਹਲਕੇ ਦੇ ਵਿੱਚ ਕੰਮ ਕਰ ਰਹੇ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਸ ਚੀਜ਼ ਨੂੰ ਦੇਖਦੇ ਹੋਏ ਲੋਕਾਂ ਨੇ ਜਿਹੜੀਆਂ ਵੋਟਾਂ ਨੇ ਬਹੁਤ ਵੱਡੀ ਲੀਡ ਨਾਲ ਮੀਤ ਹੇਅਰ ਜੀ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅਜੇ ਜਿਹੜਾ ਸਾਡਾ ਰਿਜ਼ਲਟ ਹੈ ਉਹ ਜਿੱਤ ਹਜੇ ਬਾਕੀ ਹੈ ਔਰ ਸਾਨੂੰ ਸਾਹਮਣੇ ਲੱਗ ਹੀ ਰਿਹਾ ਕਿ ਜਿੱਤ ਐਲਾਨ ਹੋਣਾ ਬਾਕੀ ਹੈ, ਜਿੱਤ ਸਾਡੀ ਮਾਰਜਨ ਬਹੁਤ ਵੱਡਾ ਹੈ।
ਲਗਭਗ ਐਲਾਨ ਹੋਣਾ ਬਾਕੀ ਹੈ, ਮਾਰਜਨ ਬਹੁਤ ਵੱਡਾ ਹੈਗਾ। ਸੋ ਅ, ਸਾਡੇ ਨਾਲ ਮੈਡਮ ਸੀ ਸੰਦੀਪ ਕੌਰ, ਉਹਨਾਂ ਨਾਲ ਗੱਲ ਕਰਵਾਈ ਹੈ। ਆਪਾਂ ਗੱਲ ਕਰਵਾਉਂਦੇ ਹਾਂ ਤੁਹਾਡੀ, ਆ ਆ ਹੱਥ 'ਚ ਫੜ ਲਓ ਜੀ, ਗੁਰਮੀਤ ਸਿੰਘ ਨਾਲ, ਗੁ- ਅ, ਮਲਕੀਤ ਸਿੰਘ ਨਾਲ।
ਮਲਕੀਤ ਸਿੰਘ।
ਤਾਂ ਕਿਸ ਤਰ੍ਹਾਂ ਲੱਗਦਾ ਜੀ, ਜਿਵੇਂ ਤੁਸੀਂ ਕਿਸਾਨ ਹੋਵੋਗੇ ਜਾਂ ਜਿਹੜੀ ਇਹ ਜਿੱਤ ਹੈਗੀ ਜਿਵੇਂ ਇੱਕ ਖਾਸ ਤਬਕੇ ਦੀ ਹੈ ਜਾਂ ਪੂਰਾ ਕਿਸਾਨੀ ਇੱਕ ਤਰ੍ਹਾਂ ਨਾਲ ਇਸ ਵਾਰ ਵੰਡੀ ਹੋਈ ਦਿਖਾਈ ਦੇ ਰਹੀ ਸੀ, ਕਿਉਂਕਿ ਸਾਰੇ ਉਮੀਦਵਾਰੀ ਜਿਹੜੇ ਕਿਸਾਨਾਂ ਦਾ ਮੁੱਦਾ ਚੱਕਦੇ ਸੀ, ਤੁਸੀਂ ਕਿਵੇਂ ਦੇਖ ਰਹੇ ਹੋਵੋਗੇ ਇਸ ਜਿੱਤ ਨੂੰ?
ਸਭ ਤੋਂ ਪਹਿਲਾਂ ਧੰਨਵਾਦ ਪੱਤਰਕਾਰਾਂ ਦੇ, ਜੋ ਸਾਰੇ ਮੀਡੀਆ ਸਾਰੇ ਕਿਤੇ ਕਵਰ ਕਰਦੇ ਨੇ, ਗੱਲ ਪਹੁੰਚਾਉਂਦੇ ਨੇ ਜੀ। ਫਿਰ ਤੁਸੀਂ ਲੈ ਕੇ ਚੱਲੋ ਮੁੱਖ ਮੰਤਰੀ ਸਾਹਿਬ ਹਰਪਾਲ ਸਿੰਘ ਵਿੱਤ ਵਿੱਤ ਮੰਤਰੀ ਚੀਮਾ ਸਾਹਿਬ, ਇਹਨਾਂ ਨੇ ਬਹੁਤ ਮਿਹਨਤ ਕੀਤੀ ਕਿਸਾਨਾਂ ਵਾਸਤੇ। ਪਹਿਲੇ ਆਧਾਰ ਤੇ ਆਪਾਂ ਨੂੰ ਨਹਿਰੀ ਪਾਣੀ ਟੇਲਾਂ ਤੱਕ ਪਹੁੰਚਾਇਆ ਜੀ, ਸੂਏ ਨਵੇਂ ਬਣਾਏ, ਹਰ ਇੱਕ ਥਾਂ 'ਤੇ ਪਾਣੀ ਪਹੁੰਚਦਾ ਕਰਿਆ ਜੀ।
ਨਹੀਂ, ਕਈ ਵਾਰੀ ਵੀਡੀਓ 'ਚ ਤਾਂ ਕਹਿੰਦੇ ਨੇ ਵੀ ਵੈਸੀ ਗੱਲਾਂ ਹੀ ਨਹੀਂ ਹੈ, ਆਉਂਦਾ ਹੈਗਾ ਟੇਲਾਂ ਤੱਕ ਪਾਣੀ ਤੁਹਾਡੇ
ਹਾਂਜੀ, ਸਾਡੇ ਅ, ਘੱਟੋ ਘੱਟ ਤੀਹ ਸਾਲ ਹੋ ਗਏ ਜੀ, ਕਦੇ ਪਾਣੀ ਨਹੀਂ ਆਇਆ ਸੀਗਾ। ਬਹੁਤ ਸਰਕਾਰਾਂ ਆ ਕੇ ਵਗ ਗਈਆਂ।
ਨਹਿਰ ਦਾ ਪਾਣੀ?
ਨਹਿਰ ਦਾ ਪਾਣੀ, ਹਾਂਜੀ, ਹੁਣ ਬਹੁਤ ਜ਼ਿਆਦਾ ਪਾਣੀ ਆਉਂਦਾ ਜੀ।
ਠੀਕ ਹੈ।
ਹਾਂਜੀ।
ਸੋ ਸੋ ਸਾਡੇ ਨਾਲ ਇੱਕ ਬਜ਼ੁਰਗ ਵੀ ਸੀ, ਬਜ਼ੁਰਗਾਂ ਤੋਂ ਜਾਣਦੇ ਆ। ਉਹਦੇ ਅੱਗੇ ਆਓ ਬਾਪੂ ਜੀ, ਤੁਸੀਂ ਬੁਲਾਵਾਂਗੇ, ਸੋ ਤੁਸੀਂ ਤੁਸੀਂ ਆ ਜਾਓਗੇ।
ਲਾਈਟ ਹੈ ਜਿਹੜੀ, ਲਾਈਟ ਕਿਵੇਂ ਆਉਂਦੀ ਹੈਗੀ?
ਲਾਈਟ ਤਾਂ ਜੀ ਹਰ ਵਕਤ ਫੁੱਲੇ ਰਹਿੰਦੇ ਸੀ, ਮੋਟਰਾਂ ਚਲਾਉਣ।
ਨਹੀਂ, ਪਹਿਲਾਂ ਲਾਈਟ ਘੱਟ ਆਉਂਦੀ ਸੀ?
ਪਹਿਲਾਂ ਤਾਂ ਦੋ ਘੰਟੇ ਆ ਗਈ, ਘੰਟਾ ਲੰਘ ਗਿਆ, ਘੰਟੇ ਨਾਲ ਕੁਝ ਬਣਦਾ ਨਹੀਂ।
ਨਹਿਰ ਦਾ ਪਾਣੀ ਦਾ ਕੀ ਹਾਲਾਤ ਨੇਗੇ?
ਨਹਿਰ ਦਾ ਪਾਣੀ ਵਧੀਆ ਆ ਰਿਹਾ ਜੀ।
ਕਿਵੇਂ ਲੱਗਦੀਆਂ ਨੇ ਫਿਰ ਜਿਹੜੀਆਂ ਨੀਤੀਆਂ ਨੇਗੀਆਂ ਆਮ ਆਦਮੀ ਪਾਰਟੀ ਸਰਕਾਰ ਦੀਆਂ?
ਨੀਤੀਆਂ ਸਾਫ਼ ਨੇ ਜੀ ਇਹਨਾਂ ਦੇ ਲੋਕਾਂ ਦੇ ਵਾਸਤੇ।
ਵੋਟਾਂ ਫਿਰ ਪਾਤੀਆਂ ਐਤਕੀ ਪੂਰੀਆਂ, ਸੰਦੂਖੜੀਆਂ ਭਰਤੀਆਂ,
ਹਾਂਜੀ, ਵੋਟਾਂ ਵਾਸਤੇ ਭਰਤੇ
ਆਮ ਆਦਮੀ ਪਾਰਟੀ
ਹੁਣ ਤਾਂ ਖੁੱਲ ਗਈਆਂ ਸੰਦੂਖੜੀਆਂ।
ਫੁੱਲ ਗਏ।
ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸੋ
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿੰਦਾਬਾਦ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿੰਦਾਬਾਦ।
ਸੋ ਸਾਡੇ ਨਾਲ ਸਾਡੇ ਨਾਲ ਕੁਝ ਨੌਜਵਾਨ ਵੀ ਸੀ।
ਆਮ ਆਦਮੀ ਪਾਰਟੀ।
ਹਾਂਜੀ, ਤੁਸੀਂ ਆਉਂਗੇ ਨੀਚੇ ਆਓ ਥੋੜਾ ਜਿਹਾ। ਕਿਵੇਂ ਲੱਗਦਾ ਜਿਵੇਂ ਨੌਜਵਾਨੀ ਤਾਂ ਕਾਫੀ ਹੱਦ ਤੱਕ ਇਸ ਵਾਰ ਆਪਾਂ ਗੱਲ ਕਰਦੇ ਸੀਗੇ ਮਾਨ ਸਾਹਿਬ ਨਾਲ, ਸਿਮਰਨਜੀਤ ਮਾਨ ਨਾਲ ਸੀਗੀ, ਤਾਂ ਕਿਵੇਂ ਲੱਗਦੀ ਹੈ ਜਿੱਤ ਤੁਹਾਨੂੰ ਇਹ?
ਦੇਖੋ, ਸਿਮਰਨਜੀਤ ਮਾਨ ਨਾਲ ਜੀ ਕੁਝ ਤਬਕਾ ਸੀਗਾ ਜੋ ਨੌਜਵਾਨ ਹੈਗੇ ਸੀ, ਪਰ ਬਹੁਤ ਨੌਜਵਾਨ ਭਗਵੰਤ ਮਾਨ ਦੀ ਸੋਚ ਤੇ ਹਰਪਾਲ ਸਿੰਘ ਚੀਮਾ ਦੀ ਸੋਚ ਨਾਲ ਸਹਿਮਤ ਸੀ, ਕਿਉਂਕਿ ਇਹਨੇ ਰੁਜ਼ਗਾਰ ਜਾ ਰਹੇ ਨੇ ਬਹੁਤ ਸਾਰੀ ਨੌਕਰੀ।
ਹੂੰ
ਇਸ ਕਰਕੇ ਅਸੀਂ ਸਾਰੇ ਹਰਪਾਲ ਚੀਮਾ ਜੀ ਨਾਲ, ਮੀਤ ਹੇਰ ਨਾਲ, ਭਗਵੰਤ ਮਾਨ ਨਾਲ ਸੀ।
ਵੋਟਾਂ ਪਾਈਆਂ ਨੇਗੀਆਂ। ਸੋ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਹੋਰ ਵੀ ਤੁਹਾਡੇ ਨਾਲ ਗੱਲ ਕਰਵਾਉਂਦੇ ਆਂਗੇ। ਆਓ ਜੀ ਨੀਚੇ ਥੋੜਾ ਤੁਸੀਂ ਵੀ। ਇਹ ਕੌਰੀਆਂ ਦੇ ਜਿਹੜੇ ਨੌਜਵਾਨ ਇਕੱਠੇ ਹੋਏ ਸੀ, ਬਜ਼ੁਰਗ ਇਕੱਠੇ ਹੋਏ ਸੀ, ਆਪਾਂ ਜਿੱਤ ਦੇ ਸੰਬੰਧ ਵਿੱਚ ਗੱਲ ਕਰ ਰਹੇ, ਕਿਵੇਂ ਦੇਖ ਰਹੇ ਹੋ ਬਾਈ ਜੀ ਜਿੱਤ ਨੂੰ?
ਜਿੱਤ ਤਾਂ ਜੀ ਸਰਕਾਰ ਦੇ ਕੰਮਾਂ ਨੂੰ ਮਿਲੀ ਹੈ ਜੀ। ਮਤਲਬ ਕਿ ਸਰਕਾਰ ਨੇ ਸਾਰੇ ਦੜਬੇ ਹਲਕੇ ਦੇ ਵਿੱਚ ਮੀਤ ਹੇਅਰ ਜੀ ਨੇ, ਮਤਲਬ ਕਿ ਹਰਪਾਲ ਸਿੰਘ ਚੀਮਾ ਜੀ ਨੇ ਬਹੁਤ ਜ਼ਿਆਦਾ ਕੰਮ ਕਰਵਾਏ ਨੇ।
ਨਹੀਂ, ਸ਼ੁਰੂ ਦੇ ਵਿੱਚ ਐਂ ਲੱਗਦਾ ਸੀ ਵੀ ਜਿਹੜਾ ਮੁਕਾਬਲਾ ਬੜਾ ਫਸਮਾ ਹੈਗਾ, ਪਰ ਇਹ ਤਾਂ ਇੱਕ ਤਰਫਾ ਮੁਕਾਬਲਾ ਹੀ ਹੋ ਗਿਆ।
ਨਹੀਂ ਜੀ, ਮਤਲਬ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਸੂਝਵਾਨ ਵੋਟਰ ਨੇ ਜੀ। ਜੇ ਮਤਲਬ ਕਿ ਦੋ ਸਾਲ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਜਿੱਤਿਆ ਕੇ ਭਜਾਇਆ ਸੀਗਾ ਵੀ ਇਹ ਕੰਮ ਕਰਨਗੇ ਜੀ, ਪਰ ਉਹਨਾਂ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਵਿੱਚ ਵੀ ਆ ਕੇ ਨਹੀਂ ਦੇਖਿਆ ਜੀ, ਨਾ ਕੋਈ ਉਹਨਾਂ ਨੇ ਕੰਮ ਕੀਤਾ ਜੀ। ਤੇ ਸਰਦਾਰ ਭਗਵੰਤ ਮਾਨ ਸਾਹਿਬ ਨੇ ਜੀ ਬਹੁਤ ਜ਼ਿਆਦਾ ਕੰਮ ਕਰਵਾਏ ਨੇ ਤੇ ਨੌਕਰੀਆਂ ਵੀ ਦਿੱਤੀਆਂ ਨੇ, ਤੇ ਇਹਦੇ ਕੰਮਾਂ ਕਾਰਾਂ ਨੂੰ ਦੇਖ ਕੇ ਜੀ ਲੋਕਾਂ ਨੇ ਵੋਟਾਂ ਪਾਈਆਂ ਨੇ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਜਿੱਤ ਤੇ?
ਜਿੱਤ ਜੀ ਇਹ ਅ, ਜਿਹੜੀ ਹੋਈ ਹੈ ਨਾ, ਇਹ ਭਗਵੰਤ ਮਾਨ ਦੀ ਮਤਲਬ ਵਧੀਆ ਕਾਰਜਕਾਰੀ ਦਾ ਕਰਕੇ ਹੋਈ ਹੈ। ਸਰ ਸੰ- ਨਹੀਂ ਜੀ, ਬਹੁਤ ਖੁਸ਼, ਸਾਰੀ ਤਬਕੇ ਖੁਸ਼ ਨੇ ਜੀ।
ਨਹੀਂ, ਜੱਟ ਤਾਂ ਤੁਸੀਂ ਖਾਸ ਖੁਸ਼ ਲੱਗਦੇ ਹੋਗੇ, ਪਤਾ ਨਹੀਂ ਕੀ ਕਾਰਨ ਹੈਗਾ, ਜੱਟ ਤੁਸੀਂ ਜ਼ਿਆਦਾ ਖੁਸ਼ ਹੋ।
ਨਹੀਂ, ਜੱਟ ਦਾ ਚਲੋ ਐ ਵੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕੀਤੇ ਨੇ ਸਰਕਾਰ ਨੇ, ਤੇ ਤਬਕੇ ਸਾਰੇ ਹੀ ਖੁਸ਼ ਨੇ ਜਿੰਨੇ ਹੈਗੇ ਨੇ।
ਹੂੰ ਹੂੰ
ਤੇ ਇਹ ਜ਼ਿਆਦਾਤਰ ਨਾ ਹੁਣ ਆਮ ਤੌਰ ਤੇ ਕਹਿੰਦੇ ਨੇ ਵੀ ਇਹ ਅ, ਸੰਗਰੂਰ ਹੈ ਜਿਹੜਾ ਨਾ, ਇਹ ਰਾਜਧਾਨੀ ਹੈ ਇਹਨਾਂ ਦੀ, ਆਮ ਆਦਮੀ ਪਾਰਟੀ ਦੀ।
ਆਮ ਆਦਮੀ ਪਾਰਟੀ।
ਹੁਣ ਅਸੀਂ ਸੰਗਰੂਰ ਵਾਲੇ ਆਪਦੀ ਰਾਜਧਾਨੀ ਨੂੰ ਕਿਵੇਂ ਛੱਡ ਦਈਏ?
ਹੂੰ
ਮਸਾਂ ਸਾਡੀ ਰਾਜਧਾਨੀ ਬਣੀ ਆ, ਹੁਣ ਗੱਡਣੀ ਸੀ ਆ।
ਰਾਜਧਾਨੀ ਦਾ ਝੰਡਾ ਕੱਢਣੀ ਸੀ। ਸੋ ਸਾਡੇ ਨਾਲ ਇੱਕ ਨੌਜਵਾਨ ਹੋਰ ਸੀਗੇ, ਤੁਸੀਂ ਵੀ ਸੰਗੋ ਨਾ, ਲੀਡਰ ਬਣਨਾ ਹੈਗਾ, ਕਿਸ ਤਰ੍ਹਾਂ ਦਾ ਲੱਗਦਾ ਹੈਗਾ ਜਿਹੜੀ ਇਹ ਜਿੱਤ ਲੱਗਦੀ ਹੈ ਤੁਹਾਨੂੰ?
ਨਹੀਂ ਜੀ, ਅਸੀਂ ਦੋ ਹਜ਼ਾਰ ਬਾਈ ਚ ਮੰਨ ਲਓ ਅਜਮਾ ਕੇ ਦੇਖ ਲਿਆ ਜੀ ਸਿਮਰਨਜੀਤ ਸਿੰਘ ਮਾਨ ਨੂੰ।
ਹੂੰ
ਮੰਨ ਲਓ ਉਹਨਾਂ ਨੇ ਮੰਨ ਲਓ ਕੋਈ ਕੀਤਾ ਨਹੀਂ ਕੰਮ, ਨਾ ਪਿੰਡਾਂ ਚ ਆਏ ਨੇ, ਤਾਂ ਉਹ ਗਲਤੀ ਨੂੰ ਸੁਧਾਰਿਆ ਸੀ ਨੇ ਤਾਂ ਆਪਦੇ ਜ਼ਿਲ੍ਹੇ ਨੇ ਮੰਨ ਲਓ ਦੁਬਾਰੇ ਮੰਨ ਲਓ ਕਰੀਬ ਡੇਢ ਲੱਖ।
ਕਰੈਕਸ਼ਨ ਕਰੀ ਹੈ ਮਤਲਬ।
ਹਾਂਜੀ ਹਾਂਜੀ ਹਾਂ, ਮੰਨ ਲਓ ਉਹਦਾ ਹੀ ਹੈ ਜੀ। ਬਾਕੀ ਲਾਈਟ ਕਹਿ ਲਓ ਜਦੋਂ ਜਾਂਦੇ ਖੇਤ ਉਹਦੀ ਹੁੰਦੀ ਹੈ, ਮੰਨ ਲਓ ਪਾਣੀ ਨਹਿਰੀ ਹੋ ਰਿਹਾ ਮੰਨ ਲਓ।
ਜਿਵੇਂ ਉਹ ਗੱਲ ਚੱਲ ਰਹੀ ਸੀ ਕਾਫੀ ਦਿਨ ਹੋ ਗਏ, ਕਹਿੰਦੇ ਅੱਗੇ WhatsApp group ਬਣਿਆ ਹੋਇਆ ਸੀ ਬਿਜਲੀ ਬੋਰਡ ਦਾ, ਉਹ 'ਚ ਉਹ ਲਾਈਟ ਪਾਉਂਦੇ ਹੁੰਦੇ ਵੀ ਕਿੰਨੇ ਵਜੇ ਆਊਗੀ। ਹੁਣ ਤਾਂ ਕਹਿੰਦੇ ਉਹ WhatsApp group ਹੀ ਬੰਦ ਹੋ ਗਿਆ ਵੀ ਹੁਣ ਤਾਂ ਲਾਈਟ ਆਉਂਦੀ ਹੀ ਆਉਂਦੀ
ਨਹੀਂ, ਦੇਖਣ ਦੀ ਲੋੜ ਨਹੀਂ ਸੀ ਜੀ ਉਹਨੂੰ ਤਾਂ, ਉਹਨੂੰ ਦੇਖਣ ਦੀ ਲੋੜ ਨਹੀਂ ਸੀਗੀ, ਜਦੋਂ ਖੇਤ ਜਾਓ ਉੱਦਾਂ ਬੀਜੋ, ਹਾਂ ਬਿਜਲੀ ਹੁੰਦੀ ਹੈ ਜੀ।
ਤਾਂ ਬਿਜਲੀ ਹੁੰਦੀ ਹੈ। ਸੋ ਸਾਡੇ ਨਾਲ ਇੱਕ ਰਿਟਾਇਰਡ ਡਾਕਟਰ ਸਾਹਿਬ ਸੀ, ਉਹਨਾਂ ਤੋਂ ਜਾਣਦੇ ਹਾਂ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ੁਰੂ ਤੋਂ ਲੈ ਕੇ ਤੁਸੀਂ ਕੇਡਰ ਨਾਲ ਜੁੜੇ ਹੋਏ ਹੋ, ਜਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਹੈਗਾ, ਕਿਵੇਂ ਲੱਗਦਾ ਜੇ ਜਿੱਤ ਦੁਬਾਰਾ ਮਹਿਸੂਸ ਕਰਕੇ, ਕਿਉਂਕਿ ਪਿਛਲੀ ਵਾਰੀ ਤੁਸੀਂ ਜਿਮਨੀ ਚੋਣ ਵੇਲੇ ਲੂਜ਼ ਕਰ ਗਏ ਸੀ?
ਜਿਹੜੀ ਇਹ ਜਿੱਤ ਹੈ ਜੀ ਗੁਰਮੀਤ ਮੀਤ ਮੀਤ ਹੇਅਰ ਦੀ, ਇਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਦਾ ਸਿੱਟਾ ਹੈ। ਉਹਨਾਂ ਨੇ ਹਰ ਵਰਗ ਦੇ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਕਿਸੇ ਵੀ ਵਰਗ ਨੂੰ ਨਾਰਾਜ਼ ਨਹੀਂ ਕੀਤਾ। ਦੂਸਰੀ ਗੱਲ, ਸਾਡੇ ਸੰਗਰੂਰ ਜ਼ਿਲ੍ਹੇ ਨੂੰ ਉਹਨਾਂ ਦੇ ਮੁੱਖ ਮੰਤਰੀ ਹੋਣ ਦਾ ਬਹੁਤ ਵੱਡਾ ਮਾਣ ਹੈ। ਇਹਨਾਂ ਲੋਕਾਂ ਨੇ ਆਪਣਾ ਉਹ ਮਾਣ ਤੇ ਉਸ ਤਰ੍ਹਾਂ ਹੀ ਕਬਜ਼ਾ ਕਾਇਮ ਰੱਖਿਆ।
ਸੋ ਇਹ ਸਨ ਕੌਰੀਆਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਮਰਥਕ ਸਨ, ਇਹਨਾਂ ਨਾਲ ਆਪਾਂ ਗੱਲ ਕਰੀਏਗੀ। ਇਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਜਿਹੜੀ ਪਿਛਲੇ ਸਮੇਂ ਦੇ ਵਿੱਚ ਜਿਵੇਂ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਲੂਜ਼ ਕਰ ਗਈ ਸੀਗੀ, ਉਹ ਨੌਜਵਾਨ ਕੁਛ
ਬਾਕੀ ਇੱਕ ਗੱਲ ਹੋਰ ਵੀ ਹੈ ਜੀ, ਆਪਾਂ ਮਤਲਬ ਸੋਚਦੇ ਨਹੀਂ ਹੈਗੇ, ਕਰੀਬ ਛੇ ਸੌ ਯੂਨਿਟ ਮਾਫ ਹੈ ਜੀ, ਉਹਦਾ ਵੀ ਮੰਨ ਲਓ ਹਿਸਾਬ ਲਾਓ ਸੱਤਰ ਅੱਸੀ ਹਜ਼ਾਰ ਰੁਪਈਆ, ਹਾਂ ਸੱਤਰ ਅੱਸੀ ਹਜ਼ਾਰ ਰੁਪਈਆ ਸਾਲ ਦਾ ਬਚਤ ਹੋ ਰਹੀ ਹੈ।
ਨੇੜੇ ਆਜੋ, ਕੀ ਕਹਿਣਾ? ਹੂੰ ਘਰਾਂ ਦੀ ਘਰਾਂ ਦੀ
ਉਹ ਵੀ ਆਪਾਂ ਨਾਲ ਮੰਨ ਲਓ ਜਿਹੜੀ ਮਹਿੰਗਾਈ ਹੈ ਉਹਦੇ ਵਿੱਚ ਮਦਦ ਕਰਦੀ ਹੈ ਘਟਾਉਣ 'ਚ, ਮਤਲਬ ਉਹਦਾ ਵੀ ਬਹੁਤ ਬੈਨੀਫਿਟ ਹੈ ਜੀ।
ਉਹਦਾ ਵੀ ਬੈਨੀਫਿਟ ਹੋਇਆ ਹੈਗਾ।
ਹਾਂ, ਸਾਰੀਆਂ ਉਹਨਾਂ ਨੂੰ।
ਹਾਂਜੀ, ਤੁਸੀਂ ਕੀ ਕਹਿਣਾ ਚਾਹ ਰਹੇ ਸੀ?
ਹਾਂਜੀ, ਅਸੀਂ ਕਹਿੰਦੇ ਜੀ ਵੀ ਛੇ ਸੌ ਯੂਨਿਟ ਮਾਫ ਹੈ ਜੀ, ਮੋਟਰਾਂ ਦਾ ਬਿੱਲ ਮਾਫ ਹੈ ਜੀ।
ਹੂੰ
ਸਰਕਾਰ ਨੇ ਸਹੂਲਤਾਂ ਬਹੁਤ ਦਿੱਤੀਆਂ ਨੇ ਜੀ ਸਾਡੇ ਪਿੰਡ ਵਾਸਤੇ, ਵੈਸੇ ਤਾਂ ਪੂਰੇ ਪੰਜਾਬ ਵਾਸਤੇ ਬਹੁਤ ਸਹੂਲਤਾਂ ਨੇ ਜੀ ਹਰੇਕ ਪੱਖੋਂ। ਸਾਡੀ ਸਰਕਾਰ ਬਹੁਤ ਵਧੀਆ ਹੈ। ਸਾਡੇ ਹਰਪਾਲ ਸਿੰਘ ਚੀਮਾ ਜੀ ਬਹੁਤ ਵਧੀਆ ਨੇ, ਬਹੁਤ ਨੇਕ ਸੁਭਾਅ ਦੇ, ਠੰਡੇ ਸੁਭਾਅ ਦੇ ਮੰਤਰੀ ਨੇ ਜੀ, ਵਧੀਆ ਜੀ। ਮੁੱਖ ਮੰਤਰੀ ਵੀ ਬਹੁਤ ਠੰਡੇ ਸੁਭਾਅ ਦੇ ਨੇ ਜੀ, ਵਧੀਆ ਕੰਮ ਹੋ ਰਿਹਾ ਜੀ, ਅਸੀਂ ਬਹੁਤ ਖੁਸ਼ ਹਾਂ ਜੀ।
ਇੱਕ ਨੌਜਵਾਨ ਹੋਰ ਸੀ, ਅਸੀਂ ਉਹਨਾਂ ਨਾਲ ਜਾਣਦੇ ਹਾਂ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ?
ਐਂ ਧੰਨਵਾਦ ਹੈ ਸਾਰੀ ਪ੍ਰੈਸ ਦਾ ਜੋ ਸਾਡਾ ਸਾਡੇ ਪਿੰਡ ਦੇ ਵਿੱਚ ਸਾਡੀ ਮਤਲਬ ਕਿ ਜਿੱਤ ਦਾ ਵੱਲ ਵੱਧਦੇ ਆਏ, ਤੇ ਅਸੀਂ ਧੰਨਵਾਦ ਕਰਦਾ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜੋ ਕਿ ਸਾਡੇ ਐਸਸੀ ਸਮਾਜ ਵਾਸਤੇ ਨਹਿਰੀ ਪਾਣੀ ਦਾ ਪ੍ਰਬੰਧ ਕੀਤਾ ਤੇ ਨਾਲ ਸਾਡੇ ਅੰਬੇਡਕਰ ਭਵਨ ਦੇ ਲਈ ਗ੍ਰਾਂਟ ਦਿੱਤੀ, ਪਿੰਡ ਦੇ ਵਿੱਚ ਸੀਵਰੇਜ ਬੱਤੀ ਲੱਖ ਦੇ ਉਹ ਗ੍ਰਾਂਟ ਪਾਈ ਤੇ ਛੇ ਸੌ ਯੂਨਿਟ ਸਾਨੂੰ ਮਾਫ ਕੀਤੀ। ਅਸੀਂ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਪਾਈ ਆ ਤੇ ਪਾਉਂਦੇ ਵੀ ਰਹਾਂਗੇ।
ਮਤਲਬ ਵਿਕਾਸ ਕਾਰਜ ਹੋਏ ਨੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਕੰਮ ਹੋਏ ਨੇ, ਪਰ ਗੱਡ ਕੇ ਵੋਟਾਂ ਪਾਏ ਨੇ। ਇਹ ਗੱਲ ਦਾ ਵਿਸ਼ਵਾਸ ਦਵਾਇਆ ਵੀ ਅਗਲੀ ਵਾਰ ਜੋ ਵੀ ਮਰਜ਼ੀ ਹੋ ਜਾਏ, ਵੱਧ ਚੜ੍ਹ ਕੇ ਵੋਟਾਂ ਪਾਵਾਂਗੇ।
ਠੀਕ। ਸੋ ਧੰਨਵਾਦ ਜੀ। ਇਹ ਪਿੰਡ ਵਾਸੀਆਂ ਨੇ ਜਿਹੜਾ ਦੱਸਿਆ ਇਕੱਤਰ ਹੋ ਕੇ ਜਿੱਤ ਦੀ ਜਿਹੜਾ ਜਸ਼ਨ ਮਨਾਇਆ ਹੈਗਾ, ਉਹ ਜਿੱਤ ਦੇ ਜਸ਼ਨ ਦੇ ਵਜੋਂ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜਿੱਤ ਦੇ ਜਸ਼ਨ ਵਜੋਂ ਅੱਜ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕਰਦੇ ਦਿਖਾਈ ਦੇ ਰਹੇ ਨੇ। ਭਾਵੇਂ ਕਿ ਐਲਾਨ ਹੋਣਾ ਬਾਕੀ ਹੈ, ਪਰ ਜਿਹੜੀ ਜਿੱਤ ਦਾ ਮਾਰਜਨ ਹੈ ਉਹ ਬਹੁਤ ਵੱਡਾ ਉੱਚਾ ਮਾਰਜਨ ਰਹਿਣ ਵਾਲਾ ਹੈਗਾ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਦੇ ਵਿੱਚ। ਮੈਂ